ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪਾਕਿਸਤਾਨ ਦੇ ਵਿੱਚੋਂ ਇੱਕ ਬਹੁਤ ਵੱਡੀ ਖਬਰ ਆ ਰਹੀ ਹੈ ਕਿ ਉੱਥੇ ਐਟਮ ਬੰਬ ਯਾਨੀ ਭਾਰਤ ਦੇ ਹਮਲੇ ਤੋਂ ਬਾਅਦ ਕਹਿੰਦੇ ਉਹ ਲੀਕ ਹੋ ਗਿਆ ਤੇ ਜਿਹੜੀ ਟੀਮ ਭੇਜੀ ਹੈ ਤਾਂ ਉਹ ਟਰੰਪ ਸਾਹਿਬ ਨੇ ਭੇਜ ਦਿੱਤੀ ਹੈ। ਪੂਰੇ ਪਾਕਿਸਤਾਨ ਦੇ ਵਿੱਚ ਹਾਹਾਕਾਰ ਮੱਚ ਗਈ ਹੈ ਕਿ ਜਿਵੇਂ ਉਹਦਾ ਜ਼ਹਿਰੀਲਾ ਧੂੰਆਂ ਕਹਿੰਦੇ ਬਾਹਰ ਨਿਕਲ ਰਿਹਾ। ਔਰ ਇਹਦੀ ਇੱਕ ਵੀਡੀਓ ਤੁਹਾਡੇ ਸਾਹਮਣੇ ਅੱਜ ਸੁਣਾਵਾਂਗੇ ਕਿ ਜਿਹੜੀ ਪਾਕਿਸਤਾਨ ਦੇ ਵਿੱਚ ਟੀਮ ਭੇਜੀ ਗਈ ਆ ਡੋਨਲਡ ਟਰੰਪ ਦੇ ਦੁਆਰਾ, ਕਿਉਂਕਿ ਉਹਨਾਂ ਨੇ ਇੱਕ ਜੰਗ ਰੁਕਵਾਉਣ ਦੀ ਵੀ ਕੋਸ਼ਿਸ਼ ਕੀਤੀ ਸੀ ਕਿ ਦੋਵੇਂ ਦੇਸ਼ਾਂ ਦੀ ਜੰਗ ਆ ਜਿਹੜੀ ਇਹ ਰੋਕੀ ਜਾਵੇ, ਤਾਂ ਇਹਦਾ ਜਿਹੜਾ ਕਿ ਨੁਕਸਾਨ ਬਹੁਤ ਸਾਰਾ ਹੋ ਰਿਹਾ ਸੀ, ਪਬਲਿਕ ਦਾ ਹੋ ਰਿਹਾ ਸੀ, ਜਿਹੜੀ ਆਮ ਪਬਲਿਕ ਹੈ। ਪਰ ਹੁਣ ਕਹਿੰਦੇ ਉੱਥੇ ਐਟਮ ਬੰਬ ਦੇ ਉੱਤੇ ਜਿਹੜੇ ਇਧਰੋਂ ਯਾਨੀ ਹਥਿਆਰਬਾਜ਼ੀ ਹੋਈ ਆ ਜਾਂ ਕੋਈ ਗੋਲਾ ਬਾਰੂਦ ਸਿੱਟਿਆ ਗਿਆ, ਕਹਿੰਦੇ ਵੀ ਉਹਦੇ ਜਾ ਕੇ ਲੱਗਿਆ ਤੇ ਉਹ ਡੈਮੇਜ ਹੋ ਗਿਆ। ਹੁਣ ਉਸ ਦੇ ਵਿੱਚੋਂ ਜ਼ਹਿਰੀਲੀ ਜਿਹੜੀ ਗੈਸ ਹੈ ਉਹ ਕਹਿੰਦੇ ਲੀਕ ਹੋ ਰਹੀ ਹੈ। ਪਰ ਇਹ ਕਹਾਣੀ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ, ਅੱਜ ਪੂਰੀ ਖਬਰ ਤੁਹਾਡੇ ਸਾਹਮਣੇ ਦਿਖਾਵਾਂਗੇ, ਕਿਉਂਕਿ ਪਾਕਿਸਤਾਨ ਦੇ ਵਿੱਚ ਇਸ ਖਬਰ ਦੇ ਨਾਲ ਪੂਰੀ ਤਰ੍ਹਾਂ ਯਾਨੀ ਇੱਕ ਡਰ ਦਾ ਮਾਹੌਲ ਹੋ ਗਿਆ ਤੇ ਟੀਮ ਅਮਰੀਕਾ ਨੇ ਭੇਜੀ ਹੈ। ਤਾਂ ਹੁਣ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਹੈਰਾਨ ਕਰ ਦੇਣ ਵਾਲੀ ਹੈ। ਸੁਣੋ।
है परीक्षा पथ पर। देखिए, भारत इस युद्ध में या फिर जिसको युद्ध नाम नहीं दिया गया, इस कॉन्फ्लिक्ट में यानी कि ऑपरेशन सिंदूर में डे वन से, जब सात मई को ऑपरेशन सिंदूर लॉन्च किया गया था, पाकिस्तान के टेरर ठिकानों को निशाना बनाकर उनको तबाह किया गया था, तब से ही भारत की जो रणनीति रही है इसमें ऑल आउट की रणनीति रही, ठीक है, कि हमें टेरर ठिकानों को तबाह करना है। उसके बाद भारत की कॉन्फ्रेंसिंग होती है, ठीक है, ब्रीफिंग दी जाती है कि भाई हमने ये ये किया है। अब अगर पाकिस्तानी सेना इसमें कूदती है, क्योंकि हमने किसी सैन्य ठिकाने को निशाना नहीं बनाया है, अगर सेना इसमें कूदेगी तो उसका जवाब दस गुना ज्यादा भयंकर दिया जाएगा जो भारत ने दिया। लेकिन उसके बाद ऐसा क्या हो गया कि भारत एकदम से शांत हो गया, सीज फायर के लिए मान गया। एक तीसरे देश से बातचीत, जिसको मध्यस्थता कहा जा रहा है, जो भारत ने कभी किया नहीं, उसके लिए भारत मान गया। क्या भारत ने वाकई में ही जो पाकिस्तान के न्यूक्लियर ठिकाने हैं उन पर ब्रह्मोस दाग कर वहां से कोई रेडिएशन, न्यूक्लियर रेडिएशन वाकई में लीक हो रही है, या फिर जस्ट ये पूरी दुनिया को पैनिक करने का पाकिस्तान का जो हमेशा का तरीका रहा है हो रहा है? क्योंकि बताया जा रहा है कि अमेरिका से टीम भेजी गई है पाकिस्तान के जो न्यूक्लियर हथियार जहां रखे होते हैं उनकी जांच करने के लिए कि वो सुरक्षित है अभी भी या फिर वहां से वाकई में ही कोई रेडिएशन आ रही है।
ਕਹਿੰਦੇ ਜਿੱਥੇ ਪਾਕਿਸਤਾਨ ਦੇ ਯਾਨੀ ਹਥਿਆਰ ਰੱਖੇ ਹੁੰਦੇ ਨੇ, ਬਹੁਤ ਸਾਰਾ ਐਟਮ ਬੰਬ ਰੱਖਿਆ ਹੋਇਆ ਜਿਹਨੂੰ ਕਹਿੰਦੇ ਨੇ ਪਰਮਾਣੂ ਹਮਲਾ, ਜਿਹਨੂੰ ਪਰਮਾਣੂ ਐਟਮ ਬੰਬ ਵੀ ਕਿਹਾ ਜਾਂਦਾ, ਕਹਿੰਦੇ ਉਹਦੇ ਵਿੱਚੋਂ ਲੀਕਿੰਗ ਹੋਣੀ ਸ਼ੁਰੂ ਹੋ ਗਈ ਹੈ ਤੇ ਜ਼ਹਿਰੀਲੀ ਗੈਸ ਆ ਜਿਹੜੀ ਉਹ ਬਾਹਰ ਨਿਕਲ ਰਹੀ ਸੀ ਤੇ ਪਾਕਿਸਤਾਨ ਦੇ ਲੋਕਾਂ ਦੇ ਵਿੱਚ ਇਸ ਗੱਲ ਨੇ ਪੂਰਾ ਡਰ ਦਾ ਅੱਜ ਮਾਹੌਲ ਬਣਾ ਦਿੱਤਾ। ਅੱਜ ਦੀ ਖਬਰ ਹੈ ਇਹ। ਤਾਂ ਫੇਰ ਕਹਿੰਦੇ ਅਮਰੀਕਾ ਦੇ ਟਰੰਪ ਯਾਨੀ ਡੋਨਲਡ ਟਰੰਪ ਨੇ ਆਪਣੀ ਉੱਥੋਂ ਟੀਮ ਭੇਜੀ ਗਈ ਹੈ ਉਸ ਨੂੰ ਚੈੱਕ ਕਰਨ ਦੇ ਲਈ ਕਿ ਇਹ ਸੁਰੱਖਿਅਤ ਹੈਗੇ ਵੀ ਹਥਿਆਰ ਜਾਂ ਨਹੀਂ ਹੈਗੇ। ਜੇਕਰ ਵਾਕਈ ਇਹ ਗੱਲ ਸੱਚ ਹੈ ਤਾਂ ਫੇਰ ਹੁਣ ਨੂੰ ਪਾਕਿਸਤਾਨ ਦੇ ਵਿੱਚੋਂ ਕਿਸੇ ਨਾ ਕਿਸੇ ਪ੍ਰਧਾਨ ਮੰਤਰੀ ਦਾ ਜਾਂ ਕਿਸੇ ਸੈਨਾ ਵੱਲੋਂ ਬਿਆਨ ਜ਼ਰੂਰ ਆਉਂਦਾ। ਪਰ ਇਹ ਖਬਰ ਜਿਹੜੀ ਆ ਰਹੀ ਹੈ, ਇਹਨੇ ਪਾਕਿਸਤਾਨ ਦੇ ਲੋਕ ਵੀ ਡਰਾ ਦਿੱਤੇ ਨੇ। ਔਰ ਦੂਜੇ ਪਾਸੇ ਹਿੰਦੁਸਤਾਨ ਦੇ ਵਿੱਚ ਕਿਹਾ ਜਾ ਰਿਹਾ, ਹੋਰ ਵੀ ਮੁਲਕ ਕਹਿ ਰਹੇ ਨੇ ਕਿ ਜਿਹੜਾ ਪਾਕਿਸਤਾਨ ਹੈ ਇਹ ਕਿਤੇ ਨਾ ਕਿਤੇ ਜਾਣ ਕੇ ਡਰ ਦਾ ਮਾਹੌਲ ਯਾਨੀ ਬਣਾਉਣ ਦੀ ਇੱਕ ਕੋਸ਼ਿਸ਼ ਕਰ ਰਿਹਾ, ਇੱਕ ਇਹੋ ਜਿਹੀ ਯਾਨੀ ਇੱਕ ਰਣਨੀਤੀ ਘੜੀ ਹੋਈ ਹੈ, ਕਿਉਂਕਿ ਉਹਨਾਂ ਦੀਆਂ ਕਿਸੇ ਵੀ ਗੱਲਾਂ ਦੇ ਉੱਤੇ ਨਾ ਕੋਈ ਭਾਰਤੀ ਤੇ ਨਾ ਕੋਈ ਹੋਰ ਦੇਸ਼ ਨਹੀਂ ਯਕੀਨ ਕਰਦਾ। ਕਿਉਂਕਿ ਅਕਸਰ ਤੁਸੀਂ ਵੇਖਿਆ ਹੋਣਾ ਕਿ ਜਿਵੇਂ ਹੁਣ ਸੀਜ਼ ਫਾਇਰ ਦਾ ਉਲੰਘਣ ਕੀਤਾ ਗਿਆ ਕਿ ਉਹਨਾਂ ਨੇ ਕਿਹਾ ਸੀ ਵੀ ਸਾਡੇ ਵੱਲੋਂ ਹਮਲਾ ਤਾਂ ਨਹੀਂ ਹੁੰਦਾ, ਪਰ ਫੇਰ ਬੀਤੀ ਰਾਤ ਤਿੰਨ ਘੰਟੇ ਬੀਤਦੇ ਉਸ ਤੋਂ ਬਾਅਦ ਜਿਹੜਾ ਕਿ ਸਾਡਾ ਕਸ਼ਮੀਰ ਹੈ ਉਹਦੇ ਵਿੱਚ ਫਾਇਰਿੰਗ ਕੀਤੀ ਜਾਂਦੀ ਹੈ ਤੇ ਇੱਕ ਨੌਜਵਾਨ ਪੰਜਾਬ ਦਾ ਉਹ ਸ਼ਹੀਦ ਹੋ ਜਾਂਦਾ। ਤਾਂ ਫਿਰ ਵੇਖੋ ਵੀ ਜਿਹੜਾ ਇਹੋ ਜਿਹਾ ਮੁਲਕ ਹੈ ਉਹਦੇ ਤੇ ਯਕੀਨ ਕਰਨਾ ਬੜਾ ਹੀ ਮੁਸ਼ਕਲ ਹੈ, ਕਦੋਂ ਵੀ ਕੁਝ ਵੀ ਹੋ ਸਕਦਾ। ਪਰ ਸਭ ਤੋਂ ਵੱਡੀ ਅਹਿਮ ਗੱਲ ਹੈ ਜਿਹੜੀ ਅੱਜ ਦੇ ਦਿਨ ਦੇ ਵਿੱਚ, ਅੱਜ ਹੁਣ ਅੱਠ ਵੱਜ ਗਏ ਨੇ, ਜਿਹੜਾ ਕਿ ਪੀਐਮ ਮੋਦੀ ਲਾਈਵ ਕੁਝ ਵੱਡਾ ਕਰਨ ਵਾਲੇ ਨੇ, ਕਿਉਂਕਿ ਪ੍ਰਧਾਨ ਮੰਤਰੀ ਨੂੰ ਕਹਿੰਦੇ ਜਦੋਂ ਅੱਠ ਵਜੇ ਲਾਈਵ ਹੁੰਦੇ ਨੇ ਤਾਂ ਕੁਝ ਵੱਡੀ ਗੱਲ ਕਹਿੰਦੇ ਨੇ। ਜਿਵੇਂ ਤੁਹਾਨੂੰ ਯਾਦ ਹੋਣਾ, ਕਰੋਨਾ ਕਾਲ ਦੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੁਬਹ ਸ਼ਾਮ ਨੂੰ ਅੱਠ ਵਜੇ ਲਾਈਵ ਹੋ ਗਏ ਸੀ, ਯਾਨੀ ਦੇਸ਼ ਨੂੰ ਸੰਬੋਧਿਤ ਕਰ ਰਹੇ ਸੀ, ਪਰ ਉਹਨਾਂ ਨੇ ਇੱਕ ਬਹੁਤ ਵੱਡਾ ਬਿਆਨ ਦੇ ਦਿੱਤਾ, ਪੂਰੇ ਦੇਸ਼ ਨੂੰ, ਸੰਪੂਰਨ ਦੇਸ਼ ਨੂੰ ਲੋਕਡਾਊਨ ਦੇ ਵਿੱਚ ਬਦਲ ਦਿੱਤਾ। ਤਾਂ ਅੱਜ ਵੀ ਉਹ ਅੱਠ ਵਜੇ ਜਿਹੜਾ ਲਾਈਵ ਹੋਏ ਨੇ ਔਰ ਕੀ ਗੱਲਬਾਤ ਆਉਂਦੀ ਹੈ ਇਹ ਤੁਹਾਡੇ ਸਾਹਮਣੇ ਦਸ ਪੰਦਰਾਂ ਮਿੰਟਾਂ ਦੇ ਵਿੱਚ ਖੁਲਾਸੇ ਹੋ ਜਾਣੇ ਆ। ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।